ਆਹ ਨੱਟ ਪਹਿਲਾਂ ਆਹ ਖੋਲ੍ਹੇ ਆ।
ਪਹਿਲਾਂ ਇਹਨਾਂ ਨੇ ਜਾਲੀ ਵਾਲਾ ਦਰਵਾਜ਼ਾ ਨਾ, ਆ ਨਟ ਖੋਲ ਕੇ
ਆਹ ਦਰਵਾਜ਼ਾ, ਆਹ
ਦੇਖੋ ਜੀ,
ਆ
ਤਾਲਾ,
ਚੋਰਾਂ ਦੀ ਸਿਆਣਪ ਦੇਖੋ।
ਇੱਦਾਂ ਤਾਲਾ ਲੱਗਾ ਸੀਗਾ, ਤਾਲਾ ਇਹਦੇ ਵਿੱਚ ਤਾਲਾ ਲੱਗਿਆ ਸੀ,
ਇਧਰੋਂ ਨੱਟੇ ਹੀ ਪੱਟ ਤੇ
ਪੇਚਕਸ ਨਾਲ ਇਦਾਂ ਨਟ ਖੋਲਿਆ ਆਰਾਮ ਨਾਲ।
ਨਟ ਦੇ ਆਹ ਕੁੰਡੀ ਪੱਟ, ਨਟ ਖੋਲ੍ਹ ਕੇ ਕੁੰਡੀ ਪੱਟ ਲਈ ਆ, ਤਾਲਾ ਇਹਦੇ ਵਿੱਚ ਲੱਗਾ ਸੀਗਾ।
ਚਿੰਤਾ ਪੈ ਗਈ ਜੀ।
ਦੇਖ ਲਓ, ਆਪਣੇ 55 ਗ੍ਰਾਮ ਸੋਨਾ ਸੀਗਾ ਤੇ ਚਾਂਦੀ ਸੀ 100 ਕੁ ਗ੍ਰਾਮ, ਇੱਕ ਸਿਲੰਡਰ।
ਤੇ ਆ ਜਿਹੜੀ ਪੈਕਿੰਗਸ ਨੇ, ਇਹਦੇ ਅੰਦਰ ਸੋਨਾ ਸੀ?
ਇਹਦੇ ਵਿੱਚ ਸੋਨਾ ਸੀਗਾ, ਚੈਨ ਇੱਕ 'ਚ ਚੈਨ ਰੱਖੀ ਸੀਗੀ, ਉਹ 'ਚ ਚੈਨ ਸੀ, ਇਹ 'ਚ ਦੋ ਚੂੜੀਆਂ ਸੀਗੀਆਂ।
ਚੈਨ ਔਰ ਇਹ 'ਚ ਉਹ ਚੂੜੀ ਆ, ਬਾਕੀ ਉੱਦਾਂ ਫੋਲਾ ਫਾਲੀ ਕਰ
55।
ਆਲੇ ਦੁਆਲੇ ਕਿੰਨੇ ਘਰ ਨੇ, ਘਰਾਂ ਦੇ ਵਿਚਕਾਰ ਘਰ ਹੈ ਇਹ, ਤੇ ਚੋਰਾਂ ਨੂੰ ਬਿਲਕੁਲ ਡਰ ਨਹੀਂ ਲੱਗਾ ਜੀ।
ਆ ਸਾਰੇ। ਇੱਧਰੋਂ ਫੋਲਾ ਫਾਲੀ ਬਥੇਰੀ ਕੀਤੀ ਪਰ ਇੱਧਰੋਂ ਮਿਲਿਆ ਕੁਛ ਨਹੀਂ, ਖਲਾਰਾ ਪਾ ਕੇ।
ਆਹ ਚਾਂਦੀ ਦੇ ਗਲਾਸ ਹੈ ਜੀ।
ਨਹੀਂ ਨਹੀਂ, ਇਹ ਆਰਟੀਫਿਸ਼ਲ ਆ, ਉਹਨਾਂ ਨੇ ਸਮਝਿਆ ਉਹਨਾਂ ਚਾਂਦੀ ਦੇ ਬਦਲੇ ਦੇਖਿਆ ਆਰਟੀਫਿਸ਼ਲ ਛੱਡ ਗਏ।
ਦੇਖੋ, ਇਹ ਇੰਨੀ ਪਰਖ ਹੈ ਉਹਨਾਂ ਨੂੰ।
ਉਹ ਤੇ ਪਰਖ ਤਾਂ ਹੁੰਦੀ ਆ ਉਹਨਾਂ ਨੂੰ।
ਉਹਨਾਂ ਨੇ ਚਾਂਦੀ ਦੇ।
ਆ ਲੈਪਟਾਪ ਛੱਡ,
ਚੋਰ ਸਾਰੇ ਕਲਾਕਾਰ ਹੁੰਦੇ ਆ, ਫਿਰ ਚੋਰ ਕਾਹਦੇ ਜੇ ਕਲਾਕਾਰ ਹੀ ਨਾ ਹੋਵੇ।
ਆ ਲੈਪਟਾਪ ਛੱਡ ਕੇ
ਆ ਲੈਪਟਾਪ ਵੀ ਛੱਡ ਕੇ ਦੇਖਿਆ ਉਹਨਾਂ ਨੇ, ਕੱਖ ਨਹੀਂ, ਇੱਦਾਂ ਹੀ ਸਿੱਟ ਗਏ। ਇਹ 'ਚ ਪਿਆ, ਇਹ 'ਚ ਸੀਗਾ, ਸਿੱਟ ਇੱਥੇ ਗਏ।
ਫਰੋਲਾ ਫਰਾਲੀ ਪੂਰੀ ਕੀਤੀ। ਕਿ ਚੋਰੀਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਨਾਲ ਦੀ ਨਾਲ ਡਰ ਇਹ ਵੀ ਬਣਿਆ ਰਹਿੰਦਾ ਹੈ ਕਿ ਜਿਹੜੇ ਇਹ ਮਾੜੇ ਅਨਸਰ ਨੇ ਬਜ਼ੁਰਗਾਂ ਨੂੰ ਕਰ ਨਾ ਦੇਣ ਹਾਮ। ਦੋਸਤੋ, ਸੱਚੀ ਗੱਲ ਤਾਂ ਇਹ ਹੈ ਕਿ ਇਹਨਾਂ ਚੋਰਾਂ ਨੇ ਸ਼ਹਿਰ ਦੇ ਵਾਸੀਆਂ ਦਾ ਜੀਣਾ ਕੀਤਾ ਹੋਇਆ ਹਰਾਮ ਦੋਸਤੋ, ਜੀਣਾ ਕੀਤਾ ਹੋਇਆ ਹਰਾਮ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ ਕੁਲਾਮ ਰੋਡ ਤੇ ਮੌਜੂਦ ਹਾਂ। ਪਿੱਛੇ ਮੇਰੇ ਇੱਕ NRI ਦਾ ਘਰ ਹੈ ਜਿਸ ਨੂੰ ਚੋਰਾਂ ਨੇ ਕੱਲ ਨਿਸ਼ਾਨਾ ਬਣਾਇਆ। ਤੁਸੀਂ ਦੇਖੋ ਕਿ ਸੰਘਣੀ ਆਬਾਦੀ ਹੈ, ਵਸੋਂ ਕਿੰਨੀ ਜ਼ਿਆਦਾ ਹੈ। ਹਾਲਾਂਕਿ ਜਿਹੜੇ ਆਲੇ ਦੁਆਲੇ ਘਰ ਵਾਲੇ ਆ, ਉਹਨਾਂ ਨੇ ਗਰਿੱਲਾਂ ਲਵਾ ਕੇ ਪ੍ਰੋਟੈਕਸ਼ਨ ਕੀਤੀ ਹੋਈ ਹੈ। ਇੱਧਰ ਵੀ ਗਰਿੱਲ ਲੱਗੀ ਹੋਈ ਹੈ। ਬਾਹਰ ਤੁਸੀਂ ਪੋਲੀਟੀਸ਼ੀਅਨਸ ਦੀਆਂ ਤਸਵੀਰਾਂ ਦੇਖ ਸਕਦੇ, ਲੇਕਿਨ ਆਮ ਲੋਕਾਂ ਨੂੰ ਸੁਰੱਖਿਅਤ ਫੀਲ ਕਿਹਨੇ ਕਰਾਉਣਾ, ਆਮ ਲੋਕਾਂ ਦੀ ਸੇਫਟੀ ਬਾਰੇ ਪ੍ਰਬੰਧ ਕਿਹਨੇ ਕਰਨੇ ਆ, ਵੱਡੇ ਸਵਾਲ ਨੇ। ਜਿੰਨੀ ਕੁ ਗੱਲ ਇੱਥੇ ਆ ਕੇ ਮੈਂ ਸਮਝਿਆ ਕਿ ਬਜ਼ੁਰਗ ਨੇ ਜਿਹੜੇ ਇਹ NRI ਨੇ, ਹਾਲੇ 3 ਕੁ ਦਿਨ ਪਹਿਲਾਂ ਇੰਡੀਆ ਆਏ ਆ ਔਰ ਸਫਾਈਆਂ ਇੱਥੇ ਕਰਾ ਰਹੇ ਸਨ। ਸਫਾਈਆਂ ਕਰਾ ਕੇ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਘਰ ਜਾਂਦੇ ਆ, ਦੂਜੇ ਦਿਨ ਸਵੇਰੇ ਆ ਕੇ ਦੇਖਦੇ ਆ ਤਾਂ ਘਰ ਦੇ ਅੰਦਰ ਬਹੁਤ ਸਾਰਾ ਨੁਕਸਾਨ ਹੋਇਆ ਸੀ। ਹੁਣ ਵੱਡੀ ਗੱਲ ਇਹ ਆ ਕਿ ਬਜ਼ੁਰਗ ਨੇ, ਅੰਕਲ ਨੇ, ਇਹਨਾਂ ਦੇ ਮਿਸਿਸ ਹੈ, ਕੈਨੇਡਾ ਤੋਂ ਆਏ ਆ, ਔਰ ਜਦੋਂ ਜੇ ਇਹ ਦੋਏ ਜਣੇ ਬਜ਼ੁਰਗ ਘਰ ਦੇ ਅੰਦਰ ਮੌਜੂਦ ਹੁੰਦੇ, ਚੋਰ ਇੱਥੇ ਆ ਕੇ ਜਿਵੇਂ ਉਹ ਆ ਕੇ ਧਾਵਾ ਬੋਲਦੇ ਆ ਤਾਂ ਇਹਨਾਂ ਨਾਲ ਵੀ ਉਹ ਮਾੜਾ ਵਿਵਹਾਰ ਕਰ ਸਕਦੇ ਸੀ, ਕੋਈ ਮਿਸਹੈਪਨ ਕਰ ਸਕਦੇ ਸੀ। ਵੱਡੇ ਸਵਾਲ ਨੇ। ਅੰਕਲ ਜੀ, ਇੱਕ ਵਾਰੀ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਅਜੀਤ ਕੁਮਾਰ ਲੜੋਈਆ, ਮੈਂ ਕੈਨੇਡਾ 'ਚ ਰਹਿੰਦਾ ਹਾਂ।
ਜੀ ਜੀ
ਮੈਂ ਇੱਥੇ ਸਫਾਈਆਂ 2 ਦਿਨ ਦੀਆਂ ਕਰਾਉਂਦਾ ਸੀਗਾ, ਮੈਂ ਆਪਣੀ ਵਾਈਫ ਨਾਲ ਆਉਂਦਾ ਸੀਗਾ ਅਤੇ ਤੀਸਰੇ ਦਿਨ ਸਫਾਈਆਂ ਕਰਾ ਕੇ ਅਸੀਂ 6 ਵਜੇ ਚਲੇ ਜਾਂਦੇ ਹਾਂ ਸ਼ਾਮ ਨੂੰ, ਅਤੇ ਸ਼ੁੱਕਰਵਾਰ ਸ਼ਾਮ ਨੂੰ ਇਹ ਜਿਹੜਾ ਆਪਾਂ ਚਲੇ ਗਏ ਹਾਂ ਤਾਂ 6 ਵਜੇ ਤੋਂ ਬਾਅਦ ਰਾਤ ਨੂੰ ਪਤਾ ਨਹੀਂ ਕਿਸ ਵੇਲੇ ਰਾਤ ਨੂੰ ਇਹ ਕੰਮ ਹੋਇਆ ਅਤੇ ਸਵੇਰੇ ਆਣ ਕੇ ਸ਼ਨੀਵਾਰ ਨੂੰ ਅਸੀਂ ਦੇਖਿਆ ਤਾਂ ਸਾਡਾ ਸਮਾਨ ਸਾਰਾ ਖਿਲ ਰਿਹਾ ਸੀ।
ਜੀ। ਜੀ ਤੁਸੀਂ ਸਫਾਈਆਂ ਕਰਾ ਕੇ ਚਲੇ ਗਏ ਆ ਸ਼ਨੀ।
ਤਾਲਾ ਟੁੱਟਿਆ ਪਿਆ।
55 ਗ੍ਰਾਮ ਗੋਲਡ ਸੀ, 100 ਗ੍ਰਾਮ ਚਾਂਦੀ ਸੀ ਅਤੇ ਇੱਕ ਸਿਲੰਡਰ ਗੈਸ ਸਿਲੰਡਰ ਸੀਗਾ।
ਜੀ ਅੱਛਾ, ਤੁਸੀਂ ਸ਼ਨੀਵਾਰ ਸਵੇਰੇ ਜਦ ਆ ਕੇ ਦੇਖਿਆ ਤਾਂ ਚੋਰੀ ਹੋ ਚੁੱਕੀ ਸੀ।
ਦੇਖਿਆ 12 ਕੋਈ ਆਣ ਚੋਰੀ, 12 ਕੋਈ ਆ ਕੇ ਦੇਖਿਆ ਚੋਰੀ ਹੋ ਚੁੱਕੀ ਸੀ ਸ਼ਨੀਵਾਰ।
ਮੇਨ ਗੇਟ ਲੱਗੇ ਸੀਗਾ, ਮੇਨ ਗੇਟ
ਹਾਂ,
ਮਤਲਬ ਆਪਾਂ ਇਹ ਚੀਜ਼ ਸਮਝੀਏ ਕਿ ਚੋਰ ਨੂੰ ਪਤਾ ਲੱਗ ਗਿਆ ਕੈਨੇਡਾ ਤੋਂ ਬਜ਼ੁਰਗ ਆਏ ਆ, ਸਮਾਨ ਨਾਲ ਲਿਆਇਆ, ਕੀਮਤੀ ਸਮਾਨ ਨਾਲ ਹੋਣਾ, ਤਾਂ ਮੈਂ ਹੱਥ ਸਾਫ਼ ਕਰ ਦੇਵਾਂ।
ਆਏ ਸਮਾਨ ਉਹਨਾਂ ਨੂੰ ਇਹੀ। ਹਾਂ, ਫੇਰ ਵੀ
ਲੱਗਦਾ ਕੋਈ ਭੇਤੀ ਹੋ ਸਕਦਾ, ਕਿਸ ਨੇ ਘੋਕ ਰੱਖੀ ਹੋਵੇ।
ਸਾਨੂੰ ਹਾਲੇ ਕੋਈ ਇਹ ਸ਼ੱਕ, ਕਿਸੇ ਦੇ ਸ਼ੱਕ ਨਹੀਂ ਪਈ ਹਾਲੇ ਹੈ।
ਹੁਣ ਇੱਦਾਂ ਹੁਣ ਹੋ ਵੀ ਸਕਦਾ ਜਿੱਦਾਂ।
ਨਹੀਂ ਨਹੀਂ, ਮੈਂ ਆਲੇ ਦੁਆਲੇ ਘਰ ਵਾਲੇ ਨਹੀਂ ਕਹਿੰਦਾ ਕਿ ਕੋਈ ਚੋਰ ਉਚੱਕਾ ਜਿਹਨੇ ਨਜ਼ਰ ਰੱਖੀ ਹੋਵੇ ਇਸ ਘਰ ਤੇ,
ਨਹੀਂ, ਮੈਨੂੰ ਕੋਈ ਪਤਾ ਨਹੀਂ, ਕੋਈ ਮੈਂ ਬਾਹਰੋਂ ਆਇਆ, ਮੈਨੂੰ ਕੋਈ ਪਤਾ ਨਹੀਂ ਹੈ, ਮੈਨੂੰ ਕੋਈ ਪਤਾ ਨਹੀਂ।
ਹੁਣ ਕੈਮਰੇ ਤਾਂ ਬਾਹਰ ਲੱਗੇ ਆ, ਲੇਕਿਨ ਉਹ ਵੀ ਬਾਹਰ ਗਏ ਹੋਏ ਆ ਜਿਨ੍ਹਾਂ ਦੇ ਕੈਮਰੇ ਲੱਗੇ।
ਮੈਂ ਬਾਹਰੋਂ ਆਇਆ ਤਾਂ ਮੈਂ ਆਪਣਾ ਇਸ ਅੰਦਰੋਂ ਸਫਾਈ ਸਫੂਈ।
ਪਰ ਡਰ ਤਾਂ ਬਣਦਾ ਨਾ ਜੀ।
ਡਰ ਮੈਨੂੰ ਬਹੁਤ ਆ। ਵਾਈਫ ਕਹਿੰਦੀ ਆ ਵੀ ਮੈਂ ਉੱਧਰ ਜਾਣਾ ਨਹੀਂ, ਸਾਨੂੰ ਮਾਰ ਨਾ ਜਾਣ।
ਵੱਡਾ ਸਵਾਲ ਦੇਖੋ ਕਿ ਇੱਕ ਗਰਿੱਲਾਂ ਵੀ ਲੱਗੀਆਂ ਇੱਧਰ,
ਗੇਟ ਲੱਗਿਆ, ਗੇਟ ਟੱਪ ਕੇ ਆਏ ਆ ਫਿਰ ਦੇਖੋ। ਹਾਂ, ਗੇਟ ਨੀਵਾਂ ਕਰਕੇ ਟੱਪ ਗਏ ਜਿੱਦਾਂ।
ਬਾਹਰ ਤਾਂ ਬਾਹਰ ਤਾਂ ਬਾਹਰ।
ਹਾਂ, ਪਰ ਅੰਦਰਲੇ ਤਾਲੇ ਤੋੜੇ।
ਪਰ ਭਾਜੀ ਗੇਟ ਨੀਵਾਂ, ਚੋਰਾਂ ਦਾ ਹਿਆ ਕਿੱਡਾ ਵੱਡਾ ਹਨਾ,
ਆ ਵੱਡਾ ਆ ਇੰਨਾ ਦੇਖ ਲਓ, ਇਹ ਉਹੀ ਹੋ ਸਕਦੇ ਜਿਹੜੇ ਚਿੱਟਾ ਚੁੱਟਾ ਲਾਉਂਦੇ ਆ, ਬਹੁਤ ਜ਼ਿਆਦਾ ਚਿੱਟਾ ਚੁੱਟਾ ਲਾਉਂਦੇ ਸਮੈਕੀ, ਉਹੀ ਹੋ ਸਕਦੇ ਹੋਰ।
ਆਲੇ ਦੁਆਲੇ ਕਿੰਨੀ ਵਸੋਂ ਆ। ਆਪਾਂ ਇੱਕ ਵਾਰੀ ਅੰਦਰਲਾ ਮਾਹੌਲ ਦਿਖਾ ਦਈਏ ਜੀ। ਆ ਤੁਸੀਂ ਦੱਸਦੇ ਸੀਗੇ ਅੰਕਲ ਲੜੋਈਆ ਸਾਹਿਬ, ਮਾੜਾ ਸਮਝਾਓ ਸਿਚੁਏਸ਼ਨ ਪੂਰੀ।
ਆਹ ਦੇਖੋ, ਆਹ ਨਟ ਖੋਲੇ ਪਹਿਲਾਂ ਇਹਨਾਂ ਨੇ, ਜਾਲੀ ਵਾਲਾ ਦਰਵਾਜ਼ਾ ਨਾ, ਆਹ ਨਟ ਖੋਲ ਕੇ
ਹਾਂਜੀ, ਆਹ ਨਟ ਪਹਿਲਾਂ ਆਹ ਖੋਲ੍ਹੇ ਆ। ਆਹ ਦਰਵਾਜ਼ਾ, ਆਹ
ਦੇਖੋ ਜੀ,
ਆ
ਤਾਲਾ, ਆਹ ਦੇਖੋ, ਇੱਦਾਂ ਤਾਲਾ ਲੱਗਾ ਸੀਗਾ, ਤਾਲਾ ਇਹਦੇ ਵਿੱਚ ਤਾਲਾ ਲੱਗਿਆ ਸੀ,
ਚੋਰਾਂ ਦੀ ਸਿਆਣਪ ਦੇਖੋ, ਇਧਰੋਂ ਨੱਟੇ ਹੀ ਪੱਟ ਤੇ।
ਪੇਚ ਕੱਸ ਨਾਲ ਜਿੱਦਾਂ ਨਟ ਖੋਲਿਆ ਆਰਾਮ ਨਾਲ,
ਨਟ ਦੇ ਆਹ ਕੁੰਡੀ ਪੱਟ, ਨਟ ਖੋਲ੍ਹ ਕੇ ਕੁੰਡੀ ਪੱਟ ਲਈ ਆ, ਤਾਲਾ ਇਹਦੇ ਵਿੱਚ ਲੱਗਾ ਸੀਗਾ। ਇੱਦਾਂ ਹੀ ਮੈਂ ਆਣ ਕੇ ਦੇਖਿਆ ਤਾਂ ਮੈਂ
ਤਾਲਾ ਲੱਗਿਆ ਵੀ। ਆਹ ਦੂਜਾ ਤਾਲਾ ਉਹਨਾਂ ਨੇ ਪਤਾ ਨਹੀਂ ਕਿਸ
ਜੇ
ਦੂਜਾ ਤਾਲਾ ਉਹਨਾਂ ਨੇ,
ਹਿਸਾਬ ਨਾਲ
ਇੰਨੀ ਮਿਹਨਤ ਚੋਰ ਜਿਹੜੇ ਆ ਕੰਮ ਕਰਨ ਤੇ ਲਾ ਦੇਣ ਤਾਂ ਉਹਨਾਂ ਦੀ ਚੰਗੀ ਦਿਹਾੜੀ ਨਾ ਪਵੇ, ਪਰ ਉਹ ਪੁੱਠੇ ਪਾਸੇ ਦਿਮਾਗ ਚੱਲਦਾ। ਅੱਛਾ, ਆਹ ਕਿੱਦਾਂ ਤੋੜਿਆ ਲੜੋਈਆ ਸਾਹਿਬ? ਆਈਓ ਜਰਾ, ਆਹ ਕਿੱਦਾਂ ਤੋੜਿਆ?
ਆਹ ਜਿੱਦਾਂ ਕੋਈ ਸੱਬਲ ਪਾਈ ਜਾਂ ਕੋਈ ਉਹਨਾਂ ਕੋਈ ਤਿੱਖੀ ਚੀਜ਼ ਹੋ ਗਈ ਆ ਖਿੱਚਦਾ, ਇਹ ਹੈਗੇ ਤਾਲੇ ਨਰਮ।
ਮਤਲਬ ਪੇਚਕਸ ਵੀ ਉਹਨਾਂ ਕੋਲ ਹੈ, ਸੱਬਲ ਵੀ ਉਹਨਾਂ ਕੋਲ ਸੀ।
ਹਾਂ, ਸਭ ਹੋ ਸਕਦਾ ਆਪਣੇ ਜਿੱਦਾਂ ਹੁੰਦੀ ਨਹੀਂ ਐਡੀ ਕੁ ਛੈਣੀ ਜਿਹੀ, ਉਹਨਾਂ ਜ਼ੋਰ ਮਾਰਿਆ ਹੋਣਾ
ਸ਼ੈਣੀ ਜੀ, ਆਪਾਂ ਜਿਹਨੂੰ ਚੀਜ਼ ਨੂੰ ਸਮਝੀਏ, ਜੇ ਅੰਕਲ ਆਂਟੀ ਉਸ ਰਾਤ ਇੱਥੇ ਹੁੰਦੇ।
ਆ ਫਿਰ ਕੁਛ ਵੀ ਹੋ ਸਕਦਾ ਸੀਗਾ।
ਤੇ ਸਾਨੂੰ ਕੁਛ ਵੀ ਹੋ ਸਕਦਾ ਸੀਗਾ, ਸਾਡੀਆਂ ਜਾਨਾਂ ਨੂੰ ਵੀ ਖਤਰਾ ਸੀਗਾ।
ਕਿਉਂ ਹਲੇ ਫੈਸਿਲਿਟੀਆਂ ਵੀ ਹੈ ਨਹੀਂ ਗੀਆਂ ਇੱਧਰ ਇੰਨੀਆਂ।
ਜਦ ਉਹਨਾਂ ਕੋਲ ਹਥਿਆਰ ਹੁੰਦੇ ਤਾਂ ਸਾਡੀਆਂ ਜਾਨਾਂ ਵੀ ਜਾਂਦੀਆਂ ਲੱਗਦੀਆਂ।
ਚਲੋ ਘਬਰਾਓ ਨਾ, ਅਸੀਂ ਤੁਹਾਡੇ ਨਾਲ। ਪ੍ਰਸ਼ਾਸਨ ਨੂੰ ਦੱਸ ਦਿੱਤਾ ਤੁਸੀਂ?
ਹਾਂ, ਅਸੀਂ
ਹਾਂਜੀ, ਉੱਧਰ ਰਿਪੋਰਟ ਲਿਖਾਈ ਕੱਲ੍ਹ ਅਸੀਂ।
ਤੇ ਜਿਹੜੇ ਤੁਹਾਡੇ ਕੈਨੇਡਾ ਬੱਚੇ, ਉਹਨਾਂ ਨੂੰ ਵੀ ਚਿੰਤਾ ਹੋਣੀ ਆ।
ਦਰਖਾਸਤ,
ਹਾਂਜੀ ਹਾਂਜੀ, ਉਹਨਾਂ ਬਾਹਰੋਂ ਫੋਨ ਆਉਂਦੇ ਰੋਜ਼, ਦੋ ਦੋ ਵਾਰ ਫੋਨ ਆਉਂਦੇ, ਕੀ ਹੋਇਆ ਕਿੱਦਾਂ ਹੋਇਆ।
ਹਾਂ, ਉਹਨਾਂ ਨੂੰ ਵੀ ਚਿੰਤਾ, ਬਾਹਰ ਚਿੰਤਾ। ਦਰਖਾਸਤ ਅਸੀਂ SHO ਸਾਹਿਬ ਨੂੰ ਦਿੱਤੀ ਹੈ, ਸਿਟੀ ਵਾਲੇ ਨੂੰ।
ਕੀ ਕਹਿੰਦੇ ਉਹ?
ਉਹ ਕਹਿੰਦੇ ਕਾਰਵਾਈ ਪੂਰੀ ਕਰਾਂਗੇ।
ਆ ਕੇ ਉੱਦਾਂ ਆ ਕੇ ਦੇਖ ਕੇ ਵੀ ਗਏ, ਮੌਕਾ
ਦੇਖੋ, ਦੇਖ ਕੇ ਗਏ, ਮੌਕਾ ਦੇਖ ਗਏ, ਮੌਕਾ ਦੇਖ
ਮੌਕਾ ਦੇਖ ਗਏ ਆ,
ਮੌਕਾ ਦੇਖ ਕੇ।
ਗਏ,
ਕੈਮਰੇ ਖੰਗਾਲ ਰਹੇ ਹੋਣੇ ਆ, ਤਫਤੀਸ਼ ਚੱਲ ਰਹੀ ਹੋਣੀ ਆ।
ਹਾਂ, ਮੌਕਾ ਦੇਖ ਗਏ।
ਚਲੋ ਜੀ, ਨੁਕਸਾਨ ਜਿਹੜਾ ਹੋਇਆ ਹੁਣ ਆਪਾਂ ਉਹ ਵੀ ਦੱਸ ਦਈਏ ਜੀ।
ਬਾਕੀ ਆਹ ਦੇਖ ਲਓ ਤੁਸੀਂ ਅੰਦਰ ਸਮਾਨ ਕਿੱਦਾਂ ਖਿਲਰਿਆ ਪਿਆ
ਦੇਖੋ ਕਿੱਥੇ ਬੰਦਾ ਖੁਸ਼ੀ ਖੁਸ਼ੀ ਨਾਲ ਬਾਹਰੋਂ ਇੰਡੀਆ ਆਉਂਦਾ ਕਿ ਆਪਣੇ ਪਰਿਵਾਰ ਨਾਲ ਸਮਾਂ ਬਿਤਾਵਾਂਗੇ, ਤੇ ਕਿੱਥੇ ਆ ਚਿੰਤਾ ਪੈ ਗਈ ਜੀ।
ਦੇਖ ਲਓ। ਆਪਣੇ 55 ਗ੍ਰਾਮ ਸੋਨਾ ਸੀਗਾ ਅਤੇ ਚਾਂਦੀ ਸੀ 100 ਕੁ ਗ੍ਰਾਮ, ਇੱਕ ਸਿਲੰਡਰ।
ਤੇ ਆ ਜਿਹੜੀ ਪੈਕਿੰਗਸ ਨੇ, ਇਹਦੇ ਅੰਦਰ ਸੋਨਾ ਸੀ?
ਇਹਦੇ ਵਿੱਚ ਸੋਨਾ ਸੀਗਾ, ਚੈਨ, ਇੱਕ 'ਚ ਚੈਨ ਰੱਖੀ ਸੀਗੀ, ਉਹ 'ਚ ਚੈਨ ਸੀ, ਇਹ 'ਚ ਦੋ ਚੂੜੀਆਂ ਸੀਗੀਆਂ।
ਚੈਨ ਔਰ ਇਹ 'ਚ ਉਹ ਚੂੜੀ ਆ, ਬਾਕੀ ਉੱਦਾਂ ਫੋਲਾ ਫਾਲੀ ਕਰ ਗਏ, ਉਹ 'ਚ ਹੈ ਨਹੀਂ
55 ਗ੍ਰਾਮ ਗੋਲਡ ਸੀਗਾ, 100 ਗ੍ਰਾਮ ਚਾਂਦੀ ਦਾ ਪਰਸ ਸੀਗਾ, ਉਹ ਗੋਲਡ ਦੇ ਬੱਚਿਆਂ ਦੇ ਬਣੇ ਸੀਗੇ ਸਮਾਨ, ਉਹ ਅਸੀਂ ਇੱਥੇ ਹੀ ਛੱਡ ਗਏ ਸੀ 3 ਸਾਲ ਦੇ।
ਵਿੱਚ ਜਿੱਦਾਂ ਚਾਂਦੀ ਦੇ ਹੁੰਦੇ ਆ ਉਹਦੇ ਕੁੜੇ।
ਆਹ ਜਿਹੜਾ ਆ ਉਹ ਵਾਈਫ ਨੇ ਲਾਹ ਕੇ ਇੱਥੇ ਹੀ ਰੱਖੇ, ਰਾਤ ਨੂੰ ਅਸੀਂ ਭੁੱਲ ਗਏ ਲਿਜਾਣ ਲੱਗੇ।
ਅੱਛਾ, 3 ਸਾਲ ਇਹ ਉੱਥੇ ਰਹੇ ਆ, 3 ਸਾਲਾਂ 'ਚ ਕੁਛ ਨਹੀਂ ਹੋਇਆ, ਬਸ ਸਫਾਈ ਕਰਾਈ ਆ ਤੇ ਕੰਮ ਹੋ ਗਿਆ। ਦੇਖ ਲਓ,
ਪਰ ਲੜੋਈ ਸਾਹਿਬ, ਇਹ ਕਿਹੜਾ ਨੈਟਵਰਕ ਹੈ ਚੋਰਾਂ ਕੋਲ ਜਿਹਨਾਂ ਨੂੰ ਪਤਾ ਲੱਗਿਆ ਕਿ ਕੈਨੇਡਾ ਤੋਂ NRI ਆਏ ਆ, ਸਮਾਨ ਹੋਣਾ ਕਿ ਅੱਜ ਰਾਤੇ?
ਜਿੱਦਾਂ ਸਫਾਈ ਕਰਾਉਣ ਆਏ 2 ਦਿਨ ਉਹਨਾਂ ਨੇ ਘੋਕ ਰੱਖੀ,
2 ਦਿਨ ਸਫਾਈ ਅਸੀਂ ਕਰਾਏ ਆ ਤਾਂ ਤੀਸਰੇ ਦਿਨ ਸਾਡੇ ਨਾਲ ਇਹ ਤੀਸਰੇ ਦਿਨ ਜਦ ਅਸੀਂ ਆਏ ਹਾਂ ਸਫਾਈ ਕਰਕੇ ਅਸੀਂ ਸ਼ੁੱਕਰਵਾਰ ਸ਼ਾਮ ਨੂੰ ਚਲੇ ਗਏ ਹਾਂ।
ਸ਼ਨੀਵਾਰ ਸਵੇਰ ਤੁਹਾਨੂੰ ਪਤਾ ਲੱਗਾ,
ਸ਼ਨੀਵਾਰ ਸਵੇਰੇ ਸਾਨੂੰ 12 ਕੁ ਵਜੇ ਪਤਾ ਲੱਗਾ ਜਦ ਸਫਾਈਆਂ ਕਰਾਉਣ
ਸ਼ੁੱਕਰ
ਦੁਬਾਰਾ ਸਫਾਈ
ਆਏ।
ਸ਼ਨੀ ਦੀ ਦਰਮਿਆਨੀ ਰਾਤ 'ਚ ਹੋ ਗਿਆ।
ਕਰਾਉਣ
ਹਾਂਜੀ, ਦਰਮਿਆਨੀ ਰਾਤ
ਆਪਾਂ ਇੱਧਰ ਦਿਖਾ ਦਈਏ, ਇੱਧਰ ਵੀ ਨੁਕਸਾਨ।
ਫੋਲਾ ਫਾਲੀ ਸਾਰੀ ਕਰਕੇ ਗਏ ਉਹ, ਲੇਕਿਨ ਇੱਧਰ ਤਾਂ ਮਿਲੇ ਕੁਛ ਨਹੀਂ, ਜੋ ਮਿਲਿਆ ਚੋਂ ਕੱਢ ਲਿਆ ਉਹਨਾਂ ਨੇ। ਆਹ ਨਿਆਣਿਆਂ ਦੀਆਂ ਗੋਲਕਾਂ ਤੱਕ ਆ ਦੇਖੋ ਫੋਲ ਲਏ
ਫਰੋਲਾ ਫਰਾਲੀ ਸਾਰੀ ਕੀਤੀ, ਤਸੱਲੀ ਨਾਲ ਸਾਰਾ ਕੰਮ ਕੀਤਾ। ਇਹ ਦੂਜਾ ਕਮਰਾ ਵੀ ਦਿਖਾ ਦਈਏ, ਉਧਰ ਵੀ ਕਾਫੀ ਉਹਨਾਂ ਵੱਲੋਂ ਫਰੋਲਾ ਫਰਾਲੀ ਕੀਤੀ ਗਈ।
ਤਸੱਲੀ ਨਾਲ।
ਤਾਂ ਮਤਲਬ ਤਸੱਲੀ ਨਾਲ ਚੋਰ ਜਿਹੜੇ ਚੋਰੀ ਕਰਕੇ ਗਏ ਆ। ਪਰ ਵੱਡਾ ਸਵਾਲ ਇਹ ਆ ਕਿ ਦੇਖੋ ਆਲੇ ਦੁਆਲੇ ਕਿੰਨੀ ਵਸੋਂ ਆ, ਆਲੇ ਦੁਆਲੇ ਕਿੰਨੇ ਘਰ ਨੇ, ਘਰਾਂ ਦੇ ਵਿਚਕਾਰ ਘਰ ਹੈ ਇਹ, ਤੇ ਚੋਰਾਂ ਨੂੰ ਬਿਲਕੁਲ ਡਰ ਨਹੀਂ ਲੱਗਾ ਜੀ।
ਆ ਸਾਰੇ ਇੱਧਰੋਂ ਫੋਲਾ ਫਾਲੀ ਬਥੇਰੀ ਕੀਤੀ, ਪਰ ਇੱਧਰੋਂ ਮਿਲਿਆ ਕੁਛ ਨਹੀਂ, ਖਲਾਰਾ ਪਾ ਕੇ।
ਆਹ ਚਾਂਦੀ ਦੇ ਗਲਾਸ ਹੈ ਜੀ,
ਨਹੀਂ ਨਹੀਂ, ਇਹ ਆਰਟੀਫਿਸ਼ਲ ਆ, ਉਹਨਾਂ ਨੇ ਸਮਝਿਆ ਉਹਨਾਂ ਚਾਂਦੀ ਦੇ ਵਿੱਚ ਦੇਖਿਆ ਆਰਟੀਫਿਸ਼ਲ ਛੱਡ ਗਏ।
ਦੇਖੋ ਇਹ ਇੰਨੀ ਪਰਖ ਹੈ ਉਹਨਾਂ ਨੂੰ।
ਉਹ ਤਾਂ ਪਰਖ ਤਾਂ ਹੁੰਦੀ ਆ ਉਹਨਾਂ ਨੂੰ।
ਇਹ ਉਹਨਾਂ ਨੇ ਚਾਂਦੀ ਦੇ
ਆ ਲੈਪਟਾਪ
ਚੋਰ ਸਾਰੇ ਕਲਾਕਾਰ ਹੁੰਦੇ ਆ, ਫਿਰ ਚੋਰ ਕਾਹਦੇ ਜੇ ਕਲਾਕਾਰ ਹੀ ਨਾ ਹੋਵੇ।
ਛੱਡ ਕੇ
ਆ ਲੈਪਟਾਪ ਵੀ ਛੱਡ ਕੇ ਦੇਖਿਆ ਉਹਨਾਂ ਨੇ, ਕੱਖ ਨਹੀਂ, ਇੱਦਾਂ ਹੀ ਸਿੱਟ ਗਏ। ਇਹ 'ਚ ਪਿਆ, ਇਹ 'ਚ ਸੀਗਾ, ਸਿੱਟ ਇੱਥੇ ਗਏ।
ਫਰੋਲਾ ਫਰਾਲੀ ਪੂਰੀ ਕੀਤੀ ਹੈ,
ਤੇ ਉੱਪਰ ਦੀ ਅਲਮਾਰੀ ਵੀ ਇੱਦਾਂ ਹੀ ਗੋਦਰੇਜ ਦੀ ਸਾਡੀ ਖੋਲ੍ਹ ਗਏ ਸੀਗੇ, ਉਹ ਮੈਂ ਲਾਤੀ।
ਉਹ ਵੀ ਫਰੋਲੀ।
ਉਹਦੇ ਚੋਂ ਇੱਕ ਚਲੋ ਉਹਦਾ ਕੋਈ ਖਾਸ ਨੁਕਸਾਨ ਨਹੀਂ ਹੋਇਆ, ਇੱਕ ਕੰਬਲ ਜਿਹਾ ਲੈ ਗਏ, ਦੋ ਕੰਬਲ ਸੀਗੇ ਉਹਦੇ 'ਚ ਪਏ, ਇੱਕ ਕੰਬਲ ਚਲੋ ਚਲਾ ਗਿਆ, ਕੋਈ ਗੱਲ ਨਹੀਂ, ਕੋਈ ਇੱਦਾਂ ਦੀ।
ਪਰ ਲਲੋਈਆ ਸਾਹਿਬ, ਇਹ ਜਿਹੜਾ ਕੰਮ ਹੋਇਆ ਬਹੁਤ ਤਸੱਲੀ ਨਾਲ ਹੋਇਆ। 2.5, 3, 4 ਘੰਟੇ ਲੱਗੇ ਹੋਗੇ ਉਹਨਾਂ ਨੂੰ।
ਆਹ ਤਾਂ ਲੱਗੇ ਹੋਣੇ ਜੀ, ਲੱਗੇ ਹੋਣੇ।
ਇਹ ਉਸ ਦਿਨ ਧੁੰਦ ਬਹੁਤ ਪਈ ਸੀ ਸੂਰੀ ਸਾਹਿਬ, ਧੁੰਦ ਬਹੁਤ ਪਈ ਸੀਗੀ। ਇਹ ਸ਼ੁੱਕਰਵਾਰ ਰਾਤ ਨੂੰ ਕੰਮ ਹੋਇਆ ਜਿੱਥੇ ਦੇ ਮੈਨੂੰ ਖਿਆਲ ਆ, ਕਿਉਂ ਅਸੀਂ ਸ਼ੁੱਕਰਵਾਰ ਸ਼ਾਮ ਨੂੰ ਸਫਾਈਆਂ 6 ਵਜੇ ਰੋਜ਼ ਜਾਂਦੇ ਰਹੇ ਹਾਂ।
ਉਹ ਅਬ ਸ਼ਨੀਵਾਰ ਤੁਸੀਂ ਆ ਗਏ ਆ,
ਇਹ ਤੀਸਰੇ ਦਿਨ ਜਦ ਸਫਾਈ ਕਰਾਉਣ ਆਏ ਹਾਂ, ਇਹ ਉਸ ਦਿਨ ਸਾਨੂੰ ਪਤਾ ਲੱਗਾ, ਸ਼ਨੀਵਾਰ ਸਵੇਰ ਨੂੰ ਪਤਾ ਲੱਗਾ 12 ਵਜੇ ਵੀ ਸਾਡਾ ਇਹ ਤਾਲੇ ਟੁੱਟੇ ਹੋਏ ਸੀਗੇ, ਸਭ ਕੁਛ ਖਿਲ ਰਿਹਾ ਸੀਗਾ।
ਪਰ ਇੰਨੀ ਨਿਡਰਤਾ, ਇੰਨੀ ਬੇਫਿਕਰੀ, ਇੰਨਾ ਹਯਾ ਖੁੱਲ੍ਹਾ,
ਹਾਂ ਵੀ ਇਸੇ ਕਰਕੇ ਤੁਹਾਨੂੰ ਬੇਨਤੀ ਕੀਤੀ ਅਸੀਂ ਕਿ ਚਲੋ ਵੀਡੀਓ ਪਾਵਾਂਗੇ, ਅਗਲੇ ਨੂੰ ਮਾੜਾ ਮੋਟਾ ਕੰਨ ਹੋਊਗੇ, ਪ੍ਰਸ਼ਾਸਨ ਤੱਕ ਪਹੁੰਚੂਗੀ, ਤੇ ਨਾਲੇ ਇਹਨਾਂ ਨੇ ਫਿਰ ਕੱਲ੍ਹ ਨੂੰ ਆਉਣਾ ਤਾਂ ਹੈਗਾ ਹੀ ਆ,
ਪ੍ਰਸ਼ਾਸਨ ਤੱਕ
ਸਾਨੂੰ ਖਤਰਾ, ਸਾਡੀ ਵਾਈਫ ਮੇਰੀ ਕਹਿ ਰਹੀ ਆ ਵੀ ਮੈਂ ਪੂਰਾ ਇੰਤਜ਼ਾਮ ਕਰਕੇ ਆਓ ਤਾਂ ਮੈਨੂੰ ਖਤਰਾ, ਮੈਂ ਇੱਧਰ ਰਹਿਣਾ ਨਹੀਂ ਚਾਹੁੰਦੀ ਹੈ,
ਸਫਾਈਆਂ ਕਰਾ ਕੇ ਫੇਰ ਆਉਣਾ।
ਡਰ ਜਾਂਦਾ, ਡਰ ਜਾਂਦਾ।
ਰਹਿਣਾ ਦਿਲ ਹਾਂ ਡਰ।
ਡਰ ਜਾਂਦੇ, ਨਾਲੇ ਦੋ ਜਾਣੇ ਸਿਆਣੇ ਆ, ਨਾਲ ਕੋਈ ਨਹੀਂ।
ਜੀ ਜੀ, ਦੇਖੋ ਵੱਡੀ ਗੱਲ ਇਹ ਹੈ ਕਿ ਖੜਾਕਾ ਤਾਂ ਹੋਇਆ ਹੀ ਹੋਣਾ, ਆਲੇ ਦੁਆਲੇ ਵੀ ਨਹੀਂ ਪਤਾ ਲੱਗਾ। ਔਰ ਜੇ ਇਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਬਾਕੀ ਘਰਾਂ ਤੇ ਵੀ ਉਹਨਾਂ ਦੀ ਨਜ਼ਰ ਹੋਣੀ ਆ, ਬਾਕੀ ਸੀਨੀਅਰ ਸਿਟੀਜ਼ਨਸ ਲਈ।
ਆਹ ਬਾਕੀ ਵੀ ਹੋ ਸਕਦਾ ਕਿ ਕਰ ਸਕਦੇ ਜੀ, ਜੋ ਮਰਜ਼ੀ ਕਰ ਸਕਦੇ ਹੋ।
ਪਿੱਛੇ ਜੇ ਪੁਲਿਸ ਨੇ ਵੈਸੇ ਜਿਹੜਾ ਦੋਸ਼ੀ ਆ, ਆਰੋਪੀ, ਉਹ ਫੜ ਤਾਂ ਲਿਆ, ਲੇਕਿਨ ਪਿੱਛੇ ਜੇ ਮਾਸਟਰ ਮਦਨ ਜਿਹੜੇ ਆ, ਉਹਨਾਂ ਦੇ ਘਰ ਚੋਰ ਆਏ ਤਾਂ ਉਹਨਾਂ ਦਾ ਗਲਾ ਘੁੱਟ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ।
ਹਾਂਜੀ ਹਾਂਜੀ।
ਤੇ ਉੱਪਰ ਸਿਖਰ ਵਾਲਾ ਗੇਟ ਦਾ ਵੀ ਤਾਲਾ ਤੋੜਿਆ ਉਹਨਾਂ ਨੇ ਉੱਪਰ ਸਿਖਰ ਵਾਲਾ।
ਉਹ ਤਾਂ ਇਹਨਾਂ ਨੇ ਹੁਣ ਲਾ
ਅੱਛਾ,
ਉੱਥੇ ਕੁਛ ਨਹੀਂ ਬਣਿਆ ਸੀਗਾ, ਛੱਤ ਤੱਕ ਤਾਲਾ ਤੋੜ ਕੇ ਗਏ ਆ।
ਮਹੱਲੇ 'ਚ ਕੋਈ ਚੌਂਕੀਦਾਰ ਹੈ ਨਹੀਂ?
ਚੌਂਕੀਦਾਰ ਸਾਨੂੰ ਕੁਛ ਨਹੀਂ ਪਤਾ, ਸਾਨੂੰ ਤਾਂ 2.5-3 ਸਾਲ ਹੋ ਗਏ ਸਾਨੂੰ, ਅਸੀਂ ਪਹਿਲਾਂ ਤਾਂ ਸੀਗਾ,
ਚੌਂਕੀਦਾਰ ਪਤਾ ਨਹੀਂ ਹੁਣ ਪਹਿਲਾਂ ਸੀਗਾ ਜਦੋਂ ਇਹ ਰਹਿੰਦੇ ਸੀਗੇ, ਹੁਣ ਤਾਂ ਪਤਾ ਨਹੀਂ। ਅੱਛਾ, 3 ਸਾਲ ਦੇਖੋ ਉੱਥੇ ਰਹੇ ਆ, 3 ਸਾਲ ਬਾਅਦ ਆਏ, 3 ਸਾਲ ਪਹਿਲਾਂ ਕੁਛ ਨਹੀਂ।
ਉਹੀ ਫਿਰ ਸਫਾਈਆਂ ਸਫੂਈਆਂ ਹੋਈਆਂ ਨਾ, ਭੇਤ ਮਿਲ ਗਿਆ,
ਬਸ ਉਹਨਾਂ ਨੂੰ ਇਹ ਹੋ ਗਿਆ ਕਿ ਸਫਾਈਆਂ ਕਰਾਉਂਦੇ ਆ, ਉਹ ਟੈਚੀ ਟੂਚੀ ਸ਼ਾਇਦ ਇਹਨਾਂ ਨੇ ਰੱਖੇ ਹੋਣੇ ਆ।
ਭੇਤ ਮਿਲ ਗਿਆ ਨਾ।
ਪਹਿਲਾਂ ਚੌਂਕੀਦਾਰ ਸੀਗਾ, ਅੱਜ ਤੋਂ 3 ਸਾਲ ਪਹਿਲਾਂ ਜਦ ਆਏ ਆ, 2.5-3 ਸਾਲ ਪਹਿਲਾਂ ਚੌਂਕੀ।
ਐਮਸੀ ਕੌਣ ਜੀ ਤੁਹਾਡੇ ਵਾਰਡ ਦਾ?
ਐਮਸੀ ਮੈਨੂੰ ਹੁਣ ਪਤਾ ਨਹੀਂ ਹੈ ਕਿ ਕੌਣ, ਮੈਨੂੰ ਪਤਾ ਨਹੀਂ ਹੈ।
ਹੁਣ ਤਾਂ ਹੁਣ ਨਹੀਂ ਪਤਾ ਇਹਨਾਂ ਨੂੰ, ਕਿਉਂਕਿ ਸਾਡੇ ਤਾਂ ਉੱਧਰ ਕੁਲਵੰਤ ਕੌਰ।
ਹਾਂ, ਮੈਨੂੰ
ਦੇਖੋ, ਪ੍ਰਬੰਧ ਹੋਣੇ ਬਹੁਤ ਜ਼ਰੂਰੀ ਆ, ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ।
ਇਹਨਾਂ ਦਾ ਮਨ ਵੀ ਡਰਿਆ, ਨੁਕਸਾਨ ਤਾਂ ਹੋਇਆ ਹੋਇਆ, ਲੇਕਿਨ ਨਾਲ ਦੀ ਨਾਲ ਮਨ ਡਰਿਆ ਹੋਇਆ ਕਿ ਅਸੀਂ ਰਹਿਣਾ ਕਿਵੇਂ ਆ, ਕਿਉਂਕਿ ਦੋ ਜਣੇ, ਦੋਏ ਬਜ਼ੁਰਗ,
ਆਹ ਲੈ, ਬਿਲਕੁਲ ਜੀ ਬਿਲਕੁਲ, ਡਰ ਤਾਂ ਲੱਗਦਾ ਹੀ ਹੈ ਜੀ।
ਘਰ ਵੀ ਵੱਡਾ ਹੈ।
ਹੁਣ ਸਾਡਾ ਘਰ ਚੰਡੀਗੜ੍ਹ ਰੋਡ 'ਤੇ ਪੈ ਜਾਂਦਾ, ਬੰਦਾ ਕਿੰਨੀ ਕੁ ਜਲਦੀ ਆ ਸਕਦਾ?
ਮੈਂ ਹੁਣ ਇਹ ਮੇਰਾ ਭਤੀਜਾ ਸੂਰੀ ਸਾਹਿਬ, ਮੈਂ ਇਹਨੂੰ ਕਿਹਾ ਵੀ ਲੋਕ ਜਿੱਦਾਂ ਦੇ ਵਧੀਆ ਤੋਂ ਵਧੀਆ ਲਵਾ ਦੇ ਸਾਨੂੰ, ਸਾਡੀਆਂ ਜਾਨਾਂ, ਅਸੀਂ ਉਹ ਡਰਦੇ ਆ।
ਉੱਧਰ ਹੀ ਰਹਿੰਦੇ ਆ। ਆਹੋ, ਹੁਣ ਬਾਅਦ ਚ ਦੇਖਦੇ।
ਵਾਈਫ ਮੇਰੀ ਚਾਚੀ ਇਹਦੀ ਕਹਿੰਦੀ ਆ ਵੀ ਮੈਂ ਇੰਨਾ ਚ ਕਰੀ ਜਾਣਾ ਜਿੰਨਾ।
ਹੁਣ ਸਾਨੂੰ ਖਤਰਾ ਇਹ ਹੈ ਕਿ ਜਦੋਂ ਇਹ ਇਹਨਾਂ ਨੇ ਅੰਦਰ ਐਂਟਰੀ ਕਰ ਲੈਣੀ, ਦੁਬਾਰਾ ਫੇਰ ਨਾ ਅਗਲੇ ਕੋਸ਼ਿਸ਼ ਕਰਨ ਆਉਣ ਦੀ।
ਦੇਖੋ ਲੁਕਰੀਆ ਸਾਹਿਬ, ਗੱਲ ਇਹ ਹੈ ਕਿ ਇਹ ਤਾਂ ਬੱਸੋਂ ਚ ਘਰ ਆ, ਜਿਹੜੇ ਸੁੰਨੇ ਘਰ ਆ ਫਿਰ ਉੱਥੇ ਕੀ ਬਣੂ?
ਹਾਂਜੀ ਹਾਂਜੀ। ਆਹੋ, ਉੱਥੇ ਕੀ ਬਣਦਾ ਹੋਊ?
ਉੱਥੇ ਤਾਂ ਫਿਰ ਪੂਰੀ ਗੈਂਗ ਦੀ ਗੈਂਗ ਆਊ।
ਉੱਥੇ ਤਾਂ ਟੂਟੀਆਂ ਟਾਟੀਆਂ ਲਾ ਕੇ ਲੈ ਜਾਂਦੇ ਜੀ।
ਸਾਨੂੰ ਕੁਛ ਨਹੀਂ ਪਤਾ ਲੱਗਾ, ਸਾਡਾ ਤਾਂ ਦਿਲ ਦਹਿਲ ਗਿਆ।
ਚਲੋ,
ਮੈਂ ਤਾਂ ਅੰਦਰ ਵੀ ਨਹੀਂ ਸੂਰੀ ਸਾਹਿਬ ਵੜਿਆ, ਮੈਂ ਇੱਥੋਂ ਮੁਹੱਲੇ ਵਾਲੇ ਬੰਦੇ ਨੂੰ ਲੈ ਕੇ, ਗੁਆਂਢੀਆਂ ਲੈ ਕੇ ਮੈਂ ਅੰਦਰ ਗਿਆ।
ਅੱਛਾ, ਦੇਖ ਲਓ, ਹੋਰ ਕਿਸੇ ਚੀਜ਼ ਨੂੰ ਨਹੀਂ ਹੱਥ ਪਾਇਆ ਉਹਨਾਂ ਨੇ।
ਕੈਮਰੇ ਲੱਗੇ ਆ ਜੀ?
ਕੈਮਰੇ ਮੇਰੇ ਨਹੀਂ ਲੱਗੇ ਹੈਗੇ।
ਇੱਧਰ ਨਹੀਂ। ਹਾਂ,
ਚਲੋ ਕੋਈ ਨਹੀਂ ਅੰਕਲ, ਹੌਸਲਾ ਰੱਖੋ, ਅਸੀਂ ਤੁਹਾਨੂੰ ਜਿੱਥੇ ਲੋੜ ਹੈ ਆਪਾਂ ਤੁਹਾਡੇ ਨਾਲ ਜਾਵਾਂਗੇ, ਪੂਰੀ ਗੱਲਬਾਤ ਕਰਕੇ ਆਵਾਂਗੇ, ਪ੍ਰਸ਼ਾਸਨ ਨਾਲ ਵੀ ਪੂਰੀ ਗੱਲਬਾਤ ਕਰਾਂਗੇ, ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਵੀ ਗੱਲ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਨਾਲ ਇਨਸਾਫ ਹੋਣਾ ਚਾਹੀਦਾ।
ਹਾਂ, ਉਹ ਚਲੋ ਠੀਕ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਬਿਲਕੁਲ।
ਇਹ ਸਾਡੇ ਵੱਲੋਂ ਅਪੀਲ ਵੀ, ਆਪਾਂ ਕੋਸ਼ਿਸ਼ਾਂ ਵੀ ਕਰਾਂਗੇ।
ਬਿਲਕੁਲ ਜੀ ਬਿਲਕੁਲ।
ਮੇਰਾ ਤਾਂ ਜੀ ਜਦ ਮੈਂ ਆਣ ਕੇ ਦੇਖਿਆ ਤਾਂ ਮੇਰਾ ਤਾਂ ਦਿਲ ਡਰ ਗਿਆ, ਮੈਂ ਤਾਂ ਅੰਦਰ ਹੀ ਨਹੀਂ ਸੀ ਵੜਦਾ। ਗੁਆਂਢੀਆਂ ਨੂੰ ਮੈਂ ਗੁਆਂਢੀਆਂ ਨਾਲ ਲੈ ਕੇ ਮੈਂ ਆਇਆ।
ਮੈਂ ਦੇਖ ਲਓ ਕਿੱਦਾਂ ਦੇ ਹਥਿਆਰ ਹੋ ਗਏ, ਜਿਹੜਾ ਖੜਕਾ ਵੀ ਨਹੀਂ ਹੋਣ ਦਿੱਤਾ।
ਖੜਕਾ ਵੀ ਨਹੀਂ ਹੋਣਾ।
ਖੜਕਾ ਬਾਹਰਲੇ ਨੱਟ ਖੋਲ੍ਹ ਲਏ, ਉਹ ਤਾਲਾ ਲੱਗਿਆ ਰਿਹਾ।
ਪ੍ਰੋਫੈਸ਼ਨਲ ਬੰਦੇ ਆ, ਪ੍ਰੋਫੈਸ਼ਨਲ ਬੰਦੇ ਹੈ ਆ, ਖੁੱਲੇ ਆ। ਨਹੀਂ ਚਲੋ ਕੋਈ ਨਹੀਂ, ਪਿੱਛੇ ਜੇ ਵੀ ਦੋ ਕੁ ਚੋਰ ਜਿਹੜੇ ਆ ਜਿਨ੍ਹਾਂ ਨੇ ਇਸ ਤਰੀਕੇ ਵਾਰਦਾਤ ਕੀਤੀ, ਪੁਲਿਸ ਨੇ ਉਹਨਾਂ ਨੂੰ ਫੜਿਆ ਆ। ਇੱਕ ਡਾਕਟਰ ਸਾਹਿਬ ਦੇ ਉੱਤੇ ਪਿਸਤੌਲ ਰੱਖਤੀ ਸੀਗੀ, ਉਹ ਵੀ ਟਰੇਸ ਕਰਕੇ ਫੜ ਲਿਆ, ਤੇ ਇੱਕ ਜਿਨ੍ਹਾਂ ਨੇ ਚੋਰੀ ਕੀਤੀ ਸੀਗੀ ਚੰਡੀਗੜ੍ਹ ਰੋਡ ਤੇ ਮਾਸਟਰ ਮਦਨ ਲਾਲ ਜੀ ਦੇ, ਉਹ ਵੀ ਫੜ ਲਿਆ।
ਅੱਛਾ, ਦੱਸੋ।
ਤੇ ਆਪਾਂ ਅਪੀਲ ਕਰਾਂਗੇ, ਬੇਨਤੀ ਕਰਾਂਗੇ,
ਹਾਂ,
ਠੀਕ ਆ ਜੀ।
ਡੈਫੀਨੇਟਲੀ ਉਹ ਵੀ ਫੜੇ ਜਾਣਗੇ ਜੀ।
ਕਿਉਂਕਿ ਹੱਲੇ ਵੀ ਸਫਾਈਆਂ ਚੱਲਦੀਆਂ, ਇਹਨਾਂ ਨੇ ਹੋਰ 2-4 ਦਿਨ ਤੇ ਸ਼ਿਫਟ ਕਰਨਾ ਹੀ ਆ।
ਪਰ ਤੁਸੀਂ ਵੀ ਨਿਗਾਹ ਰੱਖੋ, ਜਿਹੜਾ ਕੋਈ ਓਪਰਾ ਬੰਦਾ ਆਂਦਾ, ਜੇ ਕੋਈ ਸ਼ੱਕੀ ਆਂਦਾ,
ਹਾਂਜੀ ਹਾਂਜੀ।
ਕੋਈ ਸ਼ੱਕੀ ਸਾਨੂੰ ਬਸ
ਉਹ ਤੇ ਨਿਗਾਹ ਰੱਖੋ।
ਨਹੀਂ ਸ਼ੱਕ।
ਅਸੀਂ ਆਪਣੇ ਅੰਦਰੋਂ ਜੋ ਬਸ ਸਫਾਈ ਸਫੂਈ ਕਰਾ ਕੇ ਜਾਂਦੇ ਰਹੇ ਹਾਂ ਬਸ,
ਭੋਲੇ ਲੋਕ ਆ ਤੇ ਸ਼ਰੀਫ ਬੰਦੇ,
ਆਹ ਫਿਰ ਅਸੀਂ ਤਾਂ ਦੁਕਾਨਦਾਰ ਬੰਦੇ ਆ, ਸਾਨੂੰ
ਸਾਨੂੰ ਕੁਛ ਨਹੀਂ ਪਤਾ ਸਾਨੂੰ, ਬਸ ਸਾਨੂੰ
ਸ਼ਰੀਫ ਬੰਦੇ ਆ ਤਾਂ
ਤਾਂ
ਬਸ।
ਦੇਖੋ ਅੰਕਲ ਤੋਂ ਪਤਾ ਲੱਗਦਾ ਨਾ ਬੋਲ ਬਾਣੀ ਤੋਂ ਵੀ ਸ਼ਰੀਫ ਬੰਦੇ ਨੇ, ਬੰਦਾ ਘਬਰਾ ਜਾਂਦਾ ਜੀ।
ਮੈਂ ਬਸ ਜੀ ਘਬਰਾ ਗਿਆ ਆਣ ਕੇ, ਜਾਂ ਮੈਂ ਦੇਖਿਆ ਸਾਰਾ ਕੁਝ ਅੰਦਰ ਖਿਲਰਿਆ ਪਿਆ ਸੀ ਅਲਮਾਰੀ।
ਲੈ ਲੈ। ਅੱਜ ਕੱਲ੍ਹ ਇੱਦਾਂ ਨਾ ਦੇਖੋ, ਅਗਲੇ ਨੇ ਤਾਂ ਮਾਰ ਦੇਣੀ ਹੈ, ਸਿਆਣੇ ਬੰਦੇ ਦੇ ਲੱਗ ਜਵੇ ਥਾਂ ਤਾਂ ਬਸ।
ਫੇਰ ਦੇਖ ਲਓ,
ਨਹੀਂ ਅੱਛਾ, ਤੁਸੀਂ ਕੈਮਰਾ ਲਵਾ ਲਓ, ਕੈਮਰਾਸ ਲਗਵਾਏ ਹੋ ਤੁਸੀਂ?
ਨਹੀਂ, ਇੱਧਰ ਨਹੀਂ, ਪਹਿਲਾਂ ਲੱਗੇ ਹੁੰਦੇ ਸੀ, ਹੁਣ ਨਹੀਂ।
ਹੁਣ ਲਵਾ ਲਓ ਦੁਬਾਰਾ ਜੀ, ਲਵਾ ਲਓ,
ਹੁਣ ਲਵਾਉਣੇ ਹੁਣ ਲਵਾਉਣੇ ਆ ਜੀ ਕੈਮਰੇ।
ਹੁਣ ਲਵਾ ਕੇ ਜਾਊਗੇ।
ਕਿਉਂਕਿ ਜੇ ਖੜਾਕਾ ਹੋਏ ਤੁਸੀਂ ਆਪਣੇ ਫੋਨ ਤੋਂ ਨਾਲ ਹੀ ਚੈੱਕ ਕਰ ਲਓ, ਚਾਹੇ ਅੰਦਰ LED ਤੋਂ ਵੀ ਖੜਾਕਾ ਕਿਸ ਚੀਜ਼ ਦਾ
ਹਾਂ, ਹੁਣ ਲਵਾ ਕੇ ਜਾਊਗੇ।
ਹੁਣ ਲਵਾਉਣੇ ਆ ਜੀ,
ਪ੍ਰਬੰਧ ਕਰਾ ਲਓ ਜੀ। ਜੇ ਇੱਧਰ ਆਓ
ਹਾਂ, ਹੁਣ ਅਸੀਂ ਕਿਹਾ ਇਹਨਾਂ ਨੂੰ ਲਵਾ ਕੇ ਜਾਓ, ਅੱਜ ਕੱਲ੍ਹ ਤਾਂ ਬਾਹਰ ਤੱਕ ਤੁਸੀਂ ਦੇਖ ਸਕਦੇ
ਹੁਣ ਲਵਾਉਣੇ ਆ, ਹੁਣ ਲਵਾਉਣੇ ਆ ਜੀ। ਹਾਂ, ਯਾਨੀ ਤੇ ਸਾਡਾ ਦਿਲ ਮੇਰਾ ਬਹੁਤ ਦਹਿਲਿਆ।
ਕਿੰਨੀ ਦੇਰ ਰਹਿਣਾ ਜੀ ਤੁਸੀਂ?
ਇੱਥੇ 6 ਮਹੀਨੇ।
ਫਿਰ ਕੈਮਰਾ ਲਗਵਾ ਲਓ ਜੀ,
ਹਾਂਜੀ ਹਾਂਜੀ,
ਹਾਂ,
ਚੌਂਕੀਦਾਰ ਨਾਲ ਵੀ ਗੱਲਬਾਤ ਕਰ ਲਓ,
ਲਵਾ ਦੇਣੇ। ਹਾਂਜੀ ਹਾਂਜੀ, ਹੁਣ
ਚੌਂਕੀਦਾਰ ਸਾਨੂੰ ਹੁਣ ਪਤਾ ਨਹੀਂ ਹੈਗਾ ਜਾਂ ਨਹੀਂ ਹੈ।
ਆਂਢੀ ਗੁਆਂਢੀਆਂ ਨਾਲ ਵੀ ਗੱਲ, ਆਂਢੀਆਂ ਗੁਆਂਢੀਆਂ ਨਾਲ ਵੀ ਕਰੋ ਗੱਲਬਾਤ।
ਦੁਬਾਰਾ ਪਤਾ ਕਰ ਲਓ ਨਾ, ਜੋ ਹੈਗਾ। ਹਾਂਜੀ ਹਾਂਜੀ, ਹੁਣ ਦੁਬਾਰਾ ਕਰੂੰਗੇ।
ਇਹਨਾਂ ਨਾਲ ਗੱਲਬਾਤ ਹੋਈ ਆ, ਕਹਿੰਦੇ 2.5-3 ਸਾਲ ਦਾ ਅਸੀਂ ਇੱਥੇ ਬੰਦਾ ਕੋਈ ਸਾਨੂੰ ਦਿਖਿਆ ਨਹੀਂ ਗਾ। ਜੇ ਕੋਈ ਆਉਂਦਾ ਰਿਹਾ, ਘੁੰਮਦਾ ਸੀ ਗੈਰ ਬੰਦਾ, ਅਸੀਂ ਉਸ ਵੇਲੇ ਪੁੱਛ ਦਿੰਦੇ ਸੀ ਵੀ ਤੂੰ ਕੀ ਕਰਨ ਆਇਆ, ਤੂੰ ਕੌਣ ਆ ਬੰਦਾ।
ਨਹੀਂ ਜੀ, ਚਲੋ ਮੇਰੀ ਬੇਨਤੀ ਇੰਨੀ ਹੈ, ਪ੍ਰਸ਼ਾਸਨ ਤੱਕ ਵੀ ਅਸੀਂ ਗੱਲ ਜਿਹੜੀ ਤੁਸੀਂ ਵੀ ਪਹੁੰਚਾ ਦਿੱਤੀ, ਅਸੀਂ ਪਹੁੰਚਾਣੀ ਆ, ਆਪਾਂ ਵੀ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ
ਆਂਢੀਆਂ ਗੁਆਂਢੀਆਂ ਨਾਲ ਵੀ ਰਾਬਤਾ ਰੱਖੋ, ਕੈਮਰੇ ਵੀ ਲਗਵਾ ਲਓ ਤੇ ਚੌਂਕੀਦਾਰ ਨਾਲ ਵੀ ਇੱਕ ਵਾਰੀ ਤੁਸੀਂ ਜ਼ਰੂਰ ਰਾਬਤਾ ਕਾਇਮ ਕਰੋ ਜੀ।
ਬਿਲਕੁਲ ਜੀ, ਬਿਲਕੁਲ।
ਵੀ ਜੇ ਉੱਧਰ ਵੀ ਦਿਖਾ ਦੇ, ਮੰਦਰ ਵਾਲੇ ਪਾਸੇ ਵੀ ਫਰੋਲਾ ਫਰਾਲੀ ਕੀਤੀ ਆ।
ਉੱਪਰਲੀ ਅਲਮਾਰੀ ਇੱਧਰ ਮੰਦਰ 'ਚ ਕੁਛ ਨਹੀਂ ਕੀਤਾ ਉਹਨਾਂ ਨੇ,
ਨਹੀਂ, ਇੱਧਰ ਨਹੀਂ ਕੋਈ।
ਅੱਛਾ, ਨਹੀਂ ਮੈਂ ਕਿਹਾ ਉੱਥੋਂ ਚੱਕਿਆ ਨਾ ਸਰ।
ਹਾਂ, ਨਹੀਂ, ਇਹ ਸਫਾਈ ਜੇ ਕਰਦੇ ਨਾ ਜਿੱਦਾਂ।
ਮੰਦਰ ਦੇ ਵਿੱਚ ਕੁਛ ਨਹੀਂ ਗਿਆ,
ਅੱਛਾ, ਆਪ ਹੀ ਕੀਤੀ ਸਫਾਈ।
ਹਾਂਜੀ, ਆਪ ਹੀ ਸਫਾਈ।
ਆਪ ਹੀ ਸਫਾਈ
ਇੱਧਰ ਵੀ
ਇੱਧਰ ਵੀ ਸਫਾਈ ਚੱਲਦੀ, ਇੱਧਰ ਵੀ ਇੱਦਾਂ ਹੀ।
ਆਵੇ। ਉੱਪਰਲੀ ਅਲਮਾਰੀ ਜ਼ਰੂਰ ਖੁੱਲੀ ਸੀਗੀ
ਹਾਂਜੀ,
ਜੀ।
ਤੇ ਤਾਲਾ ਕੋਠੇ ਦਾ ਸਿਖਰ ਵਾਲਾ ਜ਼ਰੂਰ ਖੁੱਲ੍ਹਾ
ਨਾ ਇੱਧਰ
ਨਹੀਂ, ਖਾ ਪੀ ਕੇ ਤਾਂ ਨਹੀਂ ਕਿ ਨਾਰਮਲੀ
ਸੀਗਾ।
ਬਾਹਰ ਜਿੱਦਾਂ ਸਿਲੰਡਰ ਲੈ ਕੇ ਇੱਥੋਂ ਲੱਗ।
ਸਿਲੰਡਰ ਵੀ ਲੈ ਗਏ?
ਆਹੋ,
ਸਿਲੰਡਰ ਲੈ ਕੇ ਗਏ ਤਾਂ ਅੱਛਾ ਨਹੀਂ,
ਤਿੰਨ ਚੀਜ਼ਾਂ ਲੈ ਗਏ ਆ, ਬਸ ਸੋਨਾ, ਚਾਂਦੀ ਤੇ ਇੱਕ ਸਿਲੰਡਰ ਹੀ।
ਸਿਲੰਡਰ ਲੱਗਿਆ ਨਹੀਂ ਸੀਗਾ, ਲਾ ਕੇ ਰੱਖਿਆ ਸੀਗਾ, ਕੋਈ ਲੱਗਿਆ ਖਤਰਾ ਰਹਿੰਦਾ।
ਲੋਹੀਆ ਸਾਹਿਬ, ਵੱਡੀ ਗੱਲ ਇਹ ਆ, ਦੇਖੋ ਹੁਣ ਸਮਝਣ ਵਾਲੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ ਅੰਕਲ।
ਹੁਣ ਦੇਖੋ,
ਸਿਲੰਡਰ, ਹੈਰਾਨੀ ਵਾਲੀ ਗੱਲ ਇਹ ਹੈ ਜੀ, ਸਿਲੰਡਰ ਚੱਕ ਕੇ ਪਰਲੇ ਪਾਸੇ ਲਾਇਆ ਕਿੱਦਾਂ ਹੋਣਾ? ਇਹਦਾ ਮਤਲਬ ਇੱਕ ਬੰਦਾ ਨਹੀਂ, ਦੋ ਤੋਂ ਜਾਣ
ਇਹਨੂੰ ਸਾਨੂੰ ਕੁਛ ਨਹੀਂ ਪਤਾ।
ਹਾਂਜੀ ਹਾਂਜੀ, ਇੱਧਰੋਂ ਵੀ ਜਿੱਦਾਂ ਲਾ ਸਕਦੇ।
ਸਾਡੇ ਦੇਖੋ ਹੱਲੇ ਵੀ ਉੱਪਰ ਕਿਚਨ ਦੇ ਵਿੱਚ 4-5 ਸਿਲੰਡਰ, ਉਹ ਵੀ ਉੱਦਾਂ ਦੇ ਉੱਦਾਂ ਹੀ ਪਏ, ਕਾਇਮ ਪਏ ਆ।
ਹੋ ਸਕਦਾ ਜਿੱਦਾਂ ਸਿਲੰਡਰ ਇੱਥੇ ਨਾ ਰੇਤਾ ਪਿਆ,
ਇੱਥੇ ਦਾ ਸਿਲੰਡਰ ਸਾਡਾ ਲੈ ਗਏ ਆ ਨੀਚੇ ਵਾਲਾ।
ਜੀ।
ਹੋ ਸਕਦਾ ਉਹਨੇ ਰੇਤੇ 'ਤੇ ਸਿੱਟਤਾ ਹੋਵੇ, ਤਾਂ ਖੜਕਾ ਹੀ ਨਹੀਂ ਆਉਣਾ।
ਹੁਣ ਕੀ ਕਹਿ
ਹੁਣ ਵੀ ਪਿਆ ਰੇਤਾ।
ਇਹ ਵੀ ਤੁਹਾਡਾ ਲੌਜਿਕ ਸਹੀ ਆ, ਪਰ ਜੇ ਬਾਕੀ ਚਾਰ ਸਿਲੰਡਰਾਂ ਤੇ ਨਜ਼ਰ ਨਾ ਨਾ ਹੋਵੇ
ਹਾਂ, ਰੇਤਾ ਹੁਣ ਵੀ ਪਿਆ।
ਉਹ ਜਦੋਂ ਦੇਖੋ ਉੱਪਰ ਕਿਚਨ ਜਾ ਕੇ ਦੇਖੋ, ਉਹ ਬਿਲਕੁਲ ਉੱਦਾਂ ਹੀ ਪਏ ਆ।
ਉਹ ਪਏ ਆ।
ਅਤੇ ਨਾਲ ਦੇ ਕਮਰੇ ਦੀ ਅਲਮਾਰੀ ਖੁੱਲ੍ਹੀ ਸੀ, ਮੈਂ ਕੱਲ੍ਹ ਲੋਕ ਕਰ ਬੰਦ ਕਰ ਗਿਆ ਸੀਗਾ, ਉਹਦੇ 'ਚੋਂ ਇੱਕ ਕੰਬਲ ਗਾਇਬ ਆ।
ਜੀ।
ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਇੱਕ ਕੰਬਲ ਦੀ ਕੋਈ ਗੱਲ ਨਹੀਂ। ਉੱਪਰੋਂ ਯਾਨੀ ਇਹ ਜ਼ਿਆਦਾ ਨੁਕਸਾਨ, ਉੱਪਰ ਗੇਟ ਤੱਕ ਉਹਨਾਂ ਨੇ ਕੋਠੇ ਸਿਖਰ ਤੱਕ, ਛੱਤ ਤੱਕ
ਆ ਜਿਹੜਾ ਆਹ ਨੁਕਸਾਨ ਹੋਇਆ ਇਹ ਜ਼ਿਆਦਾ ਹੈ।
ਜੀ,
ਤਾਲਾ ਤੋੜਿਆ, ਉੱਪਰਲਾ ਛੱਤ ਦਾ ਵੀ ਤੋੜਿਆ।
ਆਪਣੇ ਵੱਲੋਂ ਕਸਰ ਨਹੀਂ ਛੱਡੀ ਫੋਲਾ ਪਾਈ ਦੀ
ਕੋਈ ਕਸਰ ਨਹੀਂ
ਕੋਈ।
ਆਪਣੇ ਵੱਲੋਂ।
ਛੱਡੀ, ਕੋਈ ਕਸਰ ਨਹੀਂ ਛੱਡੀ। ਚਲੋ ਆਪਾਂ ਵੀਡੀਓ ਨੂੰ ਵੀ ਜੇ ਰੈਪ ਅਪ ਕਰ ਦਈਏ, ਇੱਥੇ ਨਾਲ ਦੀ ਨਾਲ ਦਿਖਾ ਦਈਏ ਏਰੀਆ ਤੇ ਸਾਰੇ ਜਿਹੜੇ ਦੇਖੋ ਆਂਟੀ ਵੀ ਬਾਹਰ ਬੈਠੇ ਨੇ, ਬਜ਼ੁਰਗ ਬੈਠੇ ਨੇ, ਤਾਂ ਆਲੇ ਦੁਆਲੇ ਵਸੋਂ ਹੈ। ਔਰ ਬੇਨਤੀ ਇਹੀ ਹੈ ਕਿ ਆਸ ਪੜੋਸ ਆਂਢੀਆਂ ਗੁਆਂਢੀਆਂ ਨੂੰ ਵੀ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਰਿਸ਼ਤੇਦਾਰਾਂ ਨਾਲੋਂ ਵੀ ਕਰੀਬੀ ਗੁਆਂਢੀ ਹੁੰਦੇ ਆ, ਤਾਂ ਇੱਕ ਦੂਜੇ ਦਾ ਸਾਥ ਹੋਣਾ ਚਾਹੀਦਾ। ਔਰ ਇੱਥੇ ਚੌਂਕੀਦਾਰ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ। ਤੇ ਹਾਲਾਤ ਕਿਹੋ ਜਿਹੇ ਬਣਦੇ ਜਾ ਰਹੇ ਆ ਕਿ ਜੇ NRI ਆਪਣੇ ਵਤਨ ਵਾਪਸ ਆਏ ਆ, ਆਪਣੀ ਧਰਤੀ ਤੇ ਵਾਪਸ ਆਏ ਕਿ ਯਾਰ ਜਾ ਕੇ ਆਪਣੇ ਲੋਕਾਂ 'ਚ ਜਾਈਏ, 4-5 ਮਹੀਨੇ ਰਹਿ ਕੇ ਆਈਏ, ਤਾਂ ਆਂਦੇ ਹੀ ਦਿਲ ਦਹਿਲ ਗਿਆ। ਉਹਨਾਂ ਦੇ ਚਿਹਰੇ ਤੇ ਸਾਫ਼ ਜਿਹੜੀ ਪਰੇਸ਼ਾਨੀ ਨਜ਼ਰ ਆ ਰਹੀ ਹੈ ਲੜੋਈਆ ਸਾਹਿਬ ਦੇ ਚਿਹਰੇ ਤੇ। ਤਾਂ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਬੇਨਤੀ ਹੈ, ਜਿਹੜੀ ਸਰਕਾਰ ਬਾਰ-ਬਾਰ ਕਹਿੰਦੀ ਹੈ ਕਿ ਰੰਗਲਾ ਪੰਜਾਬ, ਰੰਗਲਾ ਪੰਜਾਬ, ਆਹ ਦੇਖ ਲਓ ਕੰਗਲਾ ਹੁੰਦਾ ਜਾ ਰਿਹਾ ਪੰਜਾਬ। ਕੀ ਮੈਸੇਜ ਆਏਗਾ ਪ੍ਰਦੇਸ਼ਾਂ 'ਚ, ਕੈਨੇਡਾ ਅਮਰੀਕਾ 'ਚ ਕੀ ਮੈਸੇਜ ਆਏਗਾ ਕਿ ਆ ਕੇ ਹਲੇ ਰਹਿਣਾ ਵੀ ਨਹੀਂ ਸ਼ੁਰੂ ਕੀਤਾ, ਹਲੇ ਸਫਾਈਆਂ ਹੀ ਕਰਾ ਰਹੇ ਹਾਂ, ਉਸ ਤੋਂ ਪਹਿਲਾਂ ਆਹ ਹਾਲਾਤ ਬਣ ਗਏ ਨੇ। ਤਾਂ ਸ਼ਰੀਫ ਬੰਦੇ ਨੇ, ਬਜ਼ੁਰਗ ਨੇ, ਸਤਿਕਾਰਯੋਗ ਨੇ, ਆਏ ਨੇ ਤਾਂ ਉਹਨਾਂ ਨੂੰ ਕਿਹੋ ਜਿਹਾ ਮਾਹੌਲ ਮਿਲ ਰਿਹਾ। ਜਿਹੜੇ ਆ ਮੱਥੇ ਤੇ ਭਰਵੱਟੇ ਆਏ ਨਾ, ਜਿਹੜੇ ਭਰਵੱਟੇ ਚੱਕ ਹੋਏ ਆ, ਆ ਜਿਹੜੀਆਂ ਤਿਉੜੀਆਂ, ਪਰੇਸ਼ਾਨੀ ਦੀਆਂ ਤਿਉੜੀਆਂ, ਅੱਖਾਂ 'ਚ ਬਹੁਤ ਸਵਾਲ ਨੇ। ਸਾਨੂੰ ਇਹੋ ਜਿਹੇ ਪ੍ਰਬੰਧ ਕਰਨੇ ਚਾਹੀਦੇ ਕਿ ਆਪਣੇ ਵਤਨ 'ਚ ਆ ਕੇ ਬਜ਼ੁਰਗ ਸਾਡੇ ਇਹ ਕਹਿਣ ਕਿ ਹਾਂ, ਆਪਣੀ ਧਰਤੀ ਤੇ ਆ ਗਏ ਆ, ਸੇਫ ਫੀਲ ਕਰ ਰਹੇ। ਜੇ ਇਹਨਾਂ ਨੇ ਸੁਰੱਖਿਅਤ ਮਹਿਸੂਸ ਨਹੀਂ ਕੀਤਾ ਤਾਂ ਸਮਝ ਲਓ ਸਭ ਕੁਝ ਫੇਲ ਹੈ। ਉਮੀਦ ਕਰਦੇ ਹਾਂ ਪ੍ਰਸ਼ਾਸਨ ਜਲਦ ਤੋਂ ਜਲਦ ਜਿਹੜਾ ਚੋਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕਰੇਗਾ ਔਰ ਇਹਨਾਂ ਨੂੰ ਇਨਸਾਫ ਮਿਲੇਗਾ, ਇਹਨਾਂ ਦੇ ਸਮਾਨ ਦੀ ਰਿਕਵਰੀ ਵੀ ਹੋਵੇਗੀ ਤੇ ਇਹ ਵੀ ਬਿਨਾਂ ਕਿਸੇ ਡਰ ਤੋਂ ਆਪਣੇ ਦੇਸ਼, ਆਪਣੇ ਘਰ 'ਚ ਆਰਾਮ ਨਾਲ ਰਹਿ ਸਕਣਗੇ। ਬਹੁਤ ਬਹੁਤ ਸ਼ੁਕਰੀਆ।